ਸਾਡੇ ਵੱਲੋਂ ਦੋ, ਇੱਕ ਪਹਿਲਾਂ ਫੜਿਆ ਸੀ, ਇੱਕ ਨੂੰ ਬਾਅਦ ਦੇ ਵਿੱਚ ਫੜਿਆ। ਧੰਗੇੜਾ ਮੰਡੀ ਦੇ ਵਿੱਚੋਂ ਜਿਹੜੇ ਦੋ ਫੜੇ ਨੇ, ਇਹ ਇੱਕ ਕੰਬਾਈਨ ਫੈਕਟਰੀ ਦੇ ਵਿੱਚੋਂ, ਹੋਰ ਦੁਕਾਨਾਂ ਦੇ ਵਿੱਚੋਂ ਇਹ ਜਿਹੜਾ ਤਾਰਾਂ ਵਗੈਰਾ ਕਾਪਰ ਦੀਆਂ ਹੋਰ ਜਿਹੜੀਆਂ ਚੋਰੀਆਂ ਕਰਦੇ ਸੀ ਲੋਹੇ ਦੇ ਸਮਾਨ ਦੀਆਂ।
ਕਿੰਨੇ ਜਣੇ ਸੀਗੇ ਜੀ?
ਇੱਕ ਨੂੰ ਮੌਕੇ 'ਤੇ ਫੜਿਆ, ਇੱਕ ਨੂੰ ਬਾਅਦ ਦੇ ਵਿੱਚ ਅਸੀਂ ਜਿਹੜਾ ਉਹਦੀ ਪੁੱਛਗਿੱਛ 'ਤੇ ਬਾਅਦ 'ਚ ਅਰੈਸਟ ਕੀਤਾ।
ਕੀ ਕੀ ਨਾਮ ਕੀ ਨੇ ਜੀ ਇਹਨਾਂ ਦੇ?
ਇਹਦਾ ਨਾਮ ਹੈਗਾ ਜਤਿੰਦਰ ਸਿੰਘ ਪੁੱਤਰ ਅਵਤਾਰ ਸਿੰਘ, ਵਾਸੀ ਪਿੰਡ ਫਤਿਹਗੜ੍ਹ ਭਾਦਸੋਂ, ਥਾਣਾ ਭਵਾਨੀਗੜ੍ਹ। ਦੂਜਾ ਗਗਨਦੀਪ ਸਿੰਘ ਅਲਿਆਂਸ ਰਵੀ ਪੁੱਤਰ ਗੁਰਜੰਟ ਸਿੰਘ, ਵਾਸੀ ਕਾਹਨਗੜ੍ਹ ਰੋਡ ਨੇੜੇ ਕਾਲੀ ਮਾਤਾ ਮੰਦਿਰ, ਵਾਰਡ ਨੰਬਰ 3 ਪਾਤੜਾਂ।
ਇਹ ਜਿਹੜਾ ਕਾਰ ਦੇ ਵਿੱਚ ਸਵਾਰ ਹੋ ਕੇ
ਹਾਂ, ਇਹਨਾਂ ਕੋਲੋਂ ਗੱਡੀ ਬਰਾਮਦ ਹੋਈ ਹੈ ਮਰੂਤੀ PB 10 AU 2111, ਚਿੱਟੇ ਰੰਗ ਦੀ, ਜਿਹਦੇ 'ਚ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਸੀ।
ਗੱਡੀਆਂ 'ਚ ਹੀ ਕਰਦੇ ਸੀ ਚੋਰੀ?
ਗੱਡੀਆਂ 'ਚ। ਬਾਕੀ ਇਹਨਾਂ ਕੋਲੋਂ ਜਿਹੜਾ ਸਮਾਨ ਬਰਾਮਦ ਹੋਇਆ 27 ਕਿਲੋ 500 ਗ੍ਰਾਮ ਇਹਨਾਂ ਕੋਲੋਂ ਕਾਪਰ ਵਾਇਰ, ਇੱਕ ਚੋਰੀ ਲਈ ਜਿਹੜਾ ਇਹ ਲੋਹਾ ਕੱਟਣ ਵਾਲੀ ਆਰੀ, ਰਾਡ ਵਗੈਰਾ ਅਤੇ ਚਾਕੂ ਵਗੈਰਾ ਚੋਂ ਪੇਚਕਸ ਜੋ ਆਪਣੇ ਇਕਵਿਪਮੈਂਟ ਵਰਤਦੇ ਸੀ, ਉਹ ਨਾਲ ਬਰਾਮਦ ਕੀਤੀ ਹੈ।
ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਨੇ?
ਪਹਿਲਾਂ ਇਹਨਾਂ 'ਤੇ ਮਾਮਲੇ ਹੈਗੇ, ਕਿਤੇ 6 ਮੁਕੱਦਮੇ ਹੈਗੇ ਆ ਦਰਜ ਥਾਣਾ ਭਵਾਨੀਗੜ੍ਹ ਦੇ, ਇੱਕ 'ਤੇ 3 ਮੁਕੱਦਮੇ ਦਰਜ ਨੇ।
ਨਹੀਂ, ਉਮਰ ਤਾਂ ਇਹਨਾਂ ਦੀ ਲੱਗਦਾ 24-25 ਸਾਲ ਆ, ਫਿਰ ਇਹ ਕੰਮ 'ਚ ਕਿਵੇਂ ਪੈ ਗਏ ਇਹ ਛੋਟੀ ਉਮਰ 'ਚ?
ਹੁਣ ਤਫਤੀਸ਼ ਜਾਰੀ ਹੈ, ਦੇਖਦੇ ਕਿਵੇਂ ਨਸ਼ੇ ਦੀ ਹਾਲਤ 'ਚ ਕਰਦੇ ਆ, ਕਿੱਦਾਂ ਕਰਦੇ ਉਹ। ਅਸੀਂ ਹੁਣ ਕਰ ਰਹੇ ਹਾਂ ਇਹਦਾ ਰਿਮਾਂਡ ਲੈ ਰਹੇ ਹਾਂ, ਪੁਲਿਸ ਰਿਮਾਂਡ ਲੈ ਕੇ ਅਗਲੀ ਤਫਤੀਸ਼ ਜਿਹੜੀ ਹੈ ਕਰ ਰਹੇ ਹਾਂ।
ਜਿਵੇਂ ਮੋਟਰਾਂ ਤੇ ਵੀ ਇਹ ਤਾਰਾਂ ਚੋਰੀ ਕਰਦੇ ਸੀ, ਕਾਫੀ ਕੰਪਲੇਂਟਾਂ ਦੀਆਂ ਵੀ।
ਇਹ ਗੱਡੀ
ਕਾਫੀ ਜਿੱਥੇ ਵੀ ਇਹਨਾਂ ਦਾ ਦਾਅ ਲੱਗਦਾ ਸੀ, ਜਿੱਥੇ ਵੀ ਇਹਨਾਂ ਨੂੰ ਮਿਲਦਾ ਉੱਥੇ ਮਤਲਬ ਆਪਦਾ ਕਰਦੇ, ਸਾਰੇ ਕਿਤੇ ਚੋਰੀ ਕਰਦੇ ਨੇ।
ਇਹ ਗੱਡੀਆਂ ਦਾ, ਜਿਹੜੀ ਗੱਡੀ ਰਿਕਵਰ ਹੋਈ ਹੈ ਇਹਨਾਂ ਕੋਲੇ, ਉਹ ਵੈਰੀਫਾਈ ਹੋਇਆ ਜੀ ਕਿੱਥੇ ਦੀ ਕੀ?
ਆਹ ਉਹਨੂੰ ਵੈਰੀਫਾਈ ਕਰਾ ਰਹੇ ਹਾਂ। ਇਹ ਕਹਿ ਰਹੇ ਅਸੀਂ ਖਰੀਦੀ ਹੋਈ ਹੈ, ਪਰ ਉਹਦੀ ਜਿਹੜੀ ਆਰਸੀ ਵਗੈਰਾ ਅਸੀਂ ਵੈਰੀਫਾਈ ਕਰਾ ਰਹੇ ਹਾਂ ਉਹਦੀ ਸਾਰੀ, ਕਿਹਦੇ ਨਾਲ ਉਹ ਸਾਡੀ ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਹੈ?
ਇਹ ਚਲਾਈ ਹੈ 305, 331, 317 BNS।
ਕਿੰਨੀ ਸਾਲ ਉਮਰ ਆ?
ਇੱਕ 31 ਸਾਲ ਜੀ।
31 ਸਾਲ 'ਚ ਕਿੰਨੇ ਕੁ ਪਰਚੇ ਦਰਜ ਹੈ ਤੁਹਾਡੇ?
ਮੇਰੇ ਤੇ ਸੱਤਵਾਂ ਪਰਚਾ ਜੀ।
ਸੱਤਵਾਂ ਪਰਚਾ ਕਾਹਦੇ ਕਾਹਦੇ ਨੇ?
ਹਾਂ, ਚੋਰੀ ਦਾ ਜੀ।
ਸਾਰੀ ਚੋਰੀ ਦੇ?
ਹਾਂਜੀ।
ਚੋਰੀਆਂ ਕਿਉਂ ਕਰਦੇ ਹੋ, ਕੀ ਕਾਰਨ ਆ?
ਇਹ ਜੇ
ਬਸ ਨਸ਼ੇ ਕਰਕੇ ਜੀ, ਨਸ਼ੇ ਕਰਕੇ ਜੀ।
ਹੈਂ? ਨਹੀਂ, ਨਸ਼ੇ ਉਹ ਪਰਿਵਾਰ 'ਚ ਕੌਣ ਕੌਣ ਹੈ?
ਮੈਂ ਤੇ ਮੇਰੀ ਵਾਈਫ ਹੈ ਜੀ ਬਸ।
ਹੈਂ?
ਮੈਂ ਤੇ ਮੇਰੀ ਵਾਈਫ ਹੈ ਜੀ ਬਸ।
ਵੀ ਬਾਈ ਫਿਰ ਉਹ ਵੀ ਪਛਤਾਉਂਦੇ ਹੈ?
ਹਾਂ ਜੀ।
ਬੱਚਾ ਵੀ ਹੈ ਕੋਈ?
ਨਹੀਂ, ਹਲੇ ਹੁਣ ਥੋੜ੍ਹਾ ਟਾਈਮ ਹੋਇਆ ਵਿਆਹ ਹੋਏ ਨੂੰ।
ਮੰਨਦੇ ਹੋ ਗਲਤੀ ਕੀਤੀ ਆ ਹੁਣ?
ਹਾਂ ਜੀ, ਗਲਤੀ ਹੋ ਗਈ ਜੀ। ਹੁਣ ਨਹੀਂ ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰਦੇ ਜੀ।
ਨਹੀਂ, ਤੁਸੀਂ ਜਿਹੜਾ ਹੈਗਾ ਆਪ ਤੁਹਾਨੂੰ ਤਾਂ ਸਜ਼ਾ ਮਿਲ ਰਹੀ ਹੈ, ਪਰਿਵਾਰ ਨੂੰ ਵੀ ਸਜ਼ਾ ਦੇ ਰਹੇ ਹੋ ਤੁਸੀਂ ਤਾਂ।
ਹਾਂ ਜੀ, ਸਾਡੇ ਕਰਕੇ ਸਾਰੇ ਦੁਖੀ ਨੇ ਜੀ। ਬਸ ਨਸ਼ੇ ਕਰਕੇ ਨਾ ਜੀ, ਜਿਹੜਾ ਨਸ਼ਾ ਚੱਲ ਰਿਹਾ ਜੀ, ਇਹਦੇ ਕਰਕੇ ਨਾ ਬਹੁਤ ਉਹ ਹੋ ਰਿਹਾ ਜੀ। ਬਲਕਿ ਜਿਵੇਂ ਕਹਿੰਦੇ ਨੇ ਆਪਾਂ, ਉਹਦੇ ਕਰਕੇ ਨਾ ਜੀ ਜਿਹੜਾ ਨਸ਼ਾ ਚੱਲਿਆ ਜੀ, ਉਹਦੇ ਕਰਕੇ ਸਾਰਾ ਕੁਝ ਹੋ ਰਿਹਾ ਜੀ।
ਹੂੰ। ਨਹੀਂ, ਨਸ਼ਾ ਤਾਂ ਚੱਲਿਆ, ਉਹ ਤਾਂ ਖਾਣਾ ਨਾ ਖਾਣਾ ਤੁਹਾਡੇ ਹੱਥ ਆ, ਕਿਸੇ ਦੇ ਹੱਥ ਨਹੀਂ।
ਫਿਰ ਬਸ ਜੀ ਜਿਵੇਂ ਆਪਾਂ ਚੌੜ ਚੌੜ 'ਚ ਲੱਗ ਜਾਂਦੇ ਜੀ, ਐਵੇਂ ਵੈਲ ਲੱਗ ਗਿਆ ਜੀ।
ਹਾਂ। ਕਿੰਨੇ ਸਾਲ ਤੋਂ ਤੁਸੀਂ ਇਹ ਕੰਮ 'ਚ ਹੋ, ਚੋਰੀ 'ਚ?
2020 'ਚ ਜੀ।
2020 'ਚ।
ਹਾਂਜੀ, 2020 'ਚ ਮਤਲਬ ਕਿ ਉਦੋਂ ਬਾਅਦ ਛੱਡਤਾ ਸੀਗਾ ਜੀ, ਹੁਣ ਫਿਰ ਦੁਬਾਰੇ ਆਹ ਸਾਲ 'ਚ ਲੱਗ ਗਏ ਸੀ ਜੀ।
ਵਿਆਹ ਹੋਏ ਨੂੰ ਕਿੰਨੇ ਸਾਲ ਹੋ ਗਏ?
2023 'ਚ ਪਹਿਲੇ ਮਹੀਨੇ 'ਚ ਹੋਇਆ ਸੀਗਾ ਜੀ।
ਉਹਦੇ ਤੁਸੀਂ ਚੋਰੀਆਂ ਵੀ ਕਰ ਰਹੇ ਹੋ?
ਨਹੀਂ, ਉਦੋਂ ਹਟ ਗਿਆ ਸੀ, ਕੰਮ ਲੱਗ ਗਿਆ ਸੀਗਾ ਜੀ, ਕੰਮ ਕਰਨ
ਹੂੰ ਹੂੰ
ਤੇ ਨਸ਼ੇ ਦੀ ਪੂਰਤੀ ਵਾਸਤੇ ਚੋਰੀਆਂ ਕਰਦੇ?
ਅਤੇ। ਹਾਂਜੀ, ਘਰੇ ਤਾਂ 1 ਰੁਪਈਆ ਨਹੀਂ ਦਿੱਤਾ ਜੀ ਕਦੇ।
ਹੂੰ।
ਹੂੰ। ਪਛਤਾਵਾ ਹੈਗਾ ਹੁਣ?
ਹਾਂਜੀ, ਬਹੁਤ ਹੈ ਜੀ।
ਕਿ ਹੁਣ ਆਪਦੇ ਆਪ ਨੂੰ ਸੁਧਾਰੋਗੇ, ਇਸੇ ਤਰ੍ਹਾਂ ਚੱਲਦਾ ਰਹੂ ਸਾਰੀ ਉਮਰ?
ਨਹੀਂ, ਹੁਣ ਸੁਧਰ ਕੇ ਆਉਣਾ ਜੀ, ਹੁਣ ਨਹੀਂ ਕਦੇ ਵੀ ਇਹੋ ਜਿਹਾ ਕੁਛ ਕਰਨਾ। ਨਹੀਂ, ਇਹ ਮੈਨੇ ਲੈਤੀ ਸੀ 15,000 ਦੀ, ਮਤਲਬ ਕਿ ਇਹਦਾ ਕਾਪੀ ਕਾਗਜ਼ ਦੇਣ ਤੋਂ ਪਹਿਲਾਂ ਹੀ ਉਹ ਬੰਦਾ ਜਿਹੜਾ ਹੈਗਾ ਸੀਗਾ ਜੀ ਜੇਲ੍ਹ 'ਚ ਹੀ ਹੁਣ।
ਇਹ ਤਾਰਾਂ ਵੀ ਤੁਹਾਡੇ ਤੋਂ ਕਾਫੀ ਜਿਹੜੀ ਹੈਗਾ ਬਰਾਮਦ ਕੀਤੀਆਂ ਨੇ ਚੋਰੀ ਦੀਆਂ, ਕਿੱਥੋਂ ਕਿੱਥੋਂ? ਮੋਟਰਾਂ ਤੋਂ ਕਰਦੇ ਸੀ ਉਹ?
ਠੀਕ ਹੈ।
ਫੈਕਟਰੀ 'ਚ ਕੋਈ ਨਾਲ ਮਿਲੇ ਹੋਏ ਸੀ ਕਿ ਆਪੇ ਤੁਸੀਂ?
ਹਾਂਜੀ।
ਕਿ ਉੱਥੇ ਤਾਂ ਚੌਕੀਦਾਰ ਵੀ ਹੁੰਦੇ ਸੀ?
ਨਹੀਂ, ਕੋਈ ਨਹੀਂ ਮਿਲਿਆ ਹੋਇਆ ਸੀਗਾ ਜੀ, ਆਪ ਹੀ ਸੀਗੇ ਜੀ।
ਹੂੰ
ਚੌਂਕੀਦਾਰ ਸੁੱਤੇ ਪਏ ਹੁੰਦੇ ਸੀ ਬਸ, ਉਸ ਤੋਂ ਬਾਅਦ ਅੰਦਰ ਵੜ ਜਾਂਦੇ ਸੀ।
ਹੂੰ।